ਸੋ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਬਹੁਤ ਵੱਡੀ ਮੰਦਭਾਗੀ ਜਿਹੜੀ ਘਟਨਾ ਉਹ ਵਾਪਰੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਸਮਾਣਾ ਪਟਿਆਲਾ ਰੋਡ ਤੇ ਪਿੰਡ ਨੱਸੂਪੁਰ ਦੇ ਅੱਡੇ ਤੋਂ, ਜਿੱਥੇ ਕਿ ਅੱਜ ਇੱਕ ਇਨੋਵਾ ਕਾਰ ਅਤੇ ਟਿੱਪਰ ਨਾਲ ਭਿਆਨਕ ਟੱਕਰ ਦੌਰਾਨ ਛੇ ਸਕੂਲੀ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਬੱਸ ਸਟੈਂਡ ਨੱਸੂਪੁਰ ਦੇ ਸਾਹਮਣੇ ਇਹ ਹਾਦਸਾ ਹੋਇਆ ਹੈ ਔਰ ਜਿਹੜਾ ਇਨੋਵਾ ਕਾਰ ਦਾ ਫਤਿਹਪੁਰ ਦਾ ਡਰਾਈਵਰ ਸੀਗਾ, ਉਸ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਜਾਂਦੀ ਹੈ। ਬਹੁਤ ਜ਼ਿਆਦਾ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਇੱਕੋ ਪਰਿਵਾਰ ਦੇ ਦੋ ਬੱਚੇ ਚਲੇ ਜਾਣਾ ਔਰ ਕੁੱਲ ਛੇ ਬੱਚਿਆਂ ਦੀ ਡੈਥ ਹੋਈ ਹੈ ਔਰ ਇੱਕ ਡਰਾਈਵਰ ਸਣੇ ਸੱਤ, ਤਿੰਨ ਬੱਚਿਆਂ ਦਾ, ਆ ਬੱਚੇ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਤਿੰਨ ਬੱਚਿਆਂ ਦਾ ਜਿਹੜਾ ਬਾਪ ਸੀ ਔਰ ਆਹ ਦੇਖੋ ਤਿੰਨੇ ਬੱਚੇ ਉਸ ਬਲਵਿੰਦਰ ਸਿੰਘ ਨੌਜਵਾਨ ਦੇ ਨੇ, ਜਿਹੜਾ ਉਸ ਕਾਰ ਨੂੰ ਲੈ ਕੇ ਰੋਜ਼ ਬੱਚਿਆਂ ਨੂੰ ਲੈ ਕੇ ਜਿਹੜਾ ਪਟਿਆਲੇ ਜਾਂਦਾ ਸੀ ਔਰ ਪੜ੍ਹਾਈ ਦੌਰਾਨ ਬੱਚਿਆਂ ਨੂੰ ਵਾਪਸੀ ਲੈ ਕੇ ਆਉਂਦਾ ਸੀ। ਔਰ ਅੱਜ ਦਾ ਜਿਹੜਾ ਟਾਈਮ ਉਹਨੂੰ ਪਤਾ ਨਹੀਂ ਸੀ ਵੀ ਅੱਜ ਜਿਹੜਾ ਉਹ ਘਰ ਵਾਪਸ ਜਾਣਾ ਨਹੀਂ ਜਾਣਾ। ਇਹ ਟਿੱਪਰ ਬਹੁਤ ਜ਼ਿਆਦਾ ਸਪੀਡ ਦੇ ਨਾਲ ਨਿਕਲਦੇ ਨੇ।
ਮੈਂ ਕਹਿੰਦਾ ਬਈ ਅੱਖਾਂ ਭੰਨ ਦਿੰਦੇ ਨੇ ਮੋਟਰਸਾਈਕਲ ਵਾਲਿਆਂ ਦੀਆਂ।
ਨਾ ਕਿਤੇ ਬਹੁਤ ਹੀ ਜ਼ਿਆਦਾ ਹਨਾ ਜੀ, ਸਮਾਣੇ ਦੇ ਵਿੱਚ ਅੱਜ ਜਿਹੜਾ ਕਹਿਰ ਵਾਪਰਿਆ, ਕੀ ਕਹਿਣਾ ਚਾਹੋਗੇ? ਦੋ ਸ਼ਬਦ ਸਰ।
ਆਪਣੇ ਸਮਾਣੇ ਵਾਸਤੇ ਬਹੁਤ ਦੁਖਦਾਈ ਖਬਰ ਹੈ ਜੀ, ਕਿਉਂਕਿ ਸਮਾਣੇ ਜ਼ਿਲ੍ਹੇ ਹੁਣ ਤਕਰੀਬਨ ਚਾਰ ਪੰਜ ਬੱਚਿਆਂ ਦੀ ਡੈਥ ਹੋ ਚੁੱਕੀ ਹੈ। ਬਾਕੀ ਹਸਪੀਟਲ ਦੇ ਜਿਹੜੇ ਇਲਾਜ ਨੇ। ਬਹੁਤ ਮੰਦਭਾਗੀ ਹੈ ਜੀ, ਆਪਣੇ ਸਮਾਣੇ ਤੇ ਬਹੁਤ ਸੋਗ ਦੀ ਲਹਿਰ ਹੈ, ਬਹੁਤ ਮਾੜਾ।
ਔਰ ਸਰਕਾਰ ਨਾਲ ਖੜੀ ਪਰਿਵਾਰਾਂ ਦੇ ਜੀ?
ਬਿਲਕੁਲ ਜੀ, ਅਸੀਂ ਪਰਿਵਾਰ ਨਾਲ ਖੜੇ ਹੋਏ ਹਾਂ ਜੀ।
ਬਹੁਤ ਬਹੁਤ ਧੰਨਵਾਦ। ਔਰ ਅੱਜ ਦਾ ਦੁਖਾਂਤ ਜਿਹੜਾ ਬਹੁਤ ਵੱਡਾ ਦੁਖਾਂਤ ਹੈ।
ਦੁਖਾਂਤ ਹੋ ਹੀ ਨਹੀਂ ਸਕਦਾ। ਇਹ ਤਾਂ ਜਿੰਨਾ ਆਪਾਂ ਉਹ ਕਹਿ ਦਈਏ ਵੀ ਉਹ ਕੋਈ ਬੋਲਣ ਵਾਲੀ ਲਫ਼ਜ਼ ਰਹਿ ਨਹੀਂ ਜਾਂਦੇ ਹਨ। ਸੱਚੀ ਗੱਲ ਪੁੱਛਦੇ ਹੋ ਤੇ ਇੰਨਾ ਮਾੜਾ ਕੰਮ ਇਹ ਹੋਇਆ ਹੈ।
ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਇਸ ਦਰਦਨਾਕ ਜਿਹੜੀ ਘਟਨਾ ਦੇ ਉੱਪਰ?
ਅੱਜ ਬਹੁਤ ਜ਼ਿਆਦਾ ਦੁੱਖ ਹੋਇਆ ਪੂਰੇ ਸਮਾਣੇ ਨੂੰ, ਇਲਾਕੇ ਨੂੰ। ਕਿਉਂਕਿ ਸਾਡੇ ਸਮਾਣੇ ਸ਼ਹਿਰ ਦੇ 10-11 ਬੱਚੇ ਜਿਹੜੇ ਹਰ ਰੋਜ਼ਾਨਾ ਸਵੇਰੇ ਤੋਂ ਸਕੂਲ ਜਾਂਦੇ ਨੇ, ਵਾਪਸੀ ਮੁੜਦੇ ਨੇ, ਉਹਨਾਂ ਚੋਂ ਅੱਜ ਇੱਕ ਟਿੱਪਰ ਨੇ ਬਹੁਤ ਜ਼ੋਰਦਾਰ ਜਿਹੜੀ ਟੱਕਰ ਮਾਰੀ ਆ, ਜਿਸ 'ਚ ਪੰਜ ਛੇ ਬੱਚੇ ਤਾਂ ਮੌਕੇ ਤੇ ਹੀ ਮਰ ਚੁੱਕੇ।
ਜੀ।
ਦੋ ਬੱਚੇ ਸਾਡੇ ਜਿਹੜੇ ਸੀਰੀਅਸ ਨੇ, ਉਹ ਪਟਿਆਲੇ ਐਡਮਿਟ ਕੀਤੇ ਹੋਏ ਨੇ ਤੇ ਬਾਕੀ ਬੱਚਿਆਂ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ ਨੇ। ਐਡਾ ਵੱਡਾ ਦੁਖਾਂਤ ਜਿਹੜਾ ਇਹ ਅਸੀਂ ਦੇਖਿਆ ਵੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖ ਰਹੇ ਹਾਂ, ਬਹੁਤ ਵੱਡਾ ਹਾਦਸਾ।
ਇਹ ਜੀ ਜਿਹੜੇ ਟਿੱਪਰ ਚੱਲ ਰਹੇ ਇੱਥੇ ਇਸ ਰੋਡ ਤੇ, ਰੋਜ਼ 200-300 ਟਿੱਪਰ ਲੰਘਦਾ ਬਹੁਤ ਸਪੀਡ ਨਾਲ। ਤੇ ਕਿਉਂਕਿ ਵੈਨ ਤਾਂ ਪਟਿਆਲੇ ਤੋਂ ਆਈ ਸੀ, YPS school ਦੇ ਬੱਚੇ ਸਨ।
ਠੀਕ ਹੈ।
ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਦੋ ਬੱਚਿਆਂ ਯਾਨੀ ਕਿ ਖੋਪੜੀਆਂ ਵੀ ਲੱਥ ਗਈਆਂ ਸੀ, ਬੱਚੇ ਦੀ ਗਰਦਨ ਵੀ ਕੱਟ ਗਈ ਸੀ। ਡਰਾਈਵਰ ਜੋ ਫਤਿਹਪੁਰ ਦਾ ਸੀ, ਉਹਦੀ ਮੌਤ ਹੋ ਗਈ ਹੈ।
ਜੀ।
ਹਾਂਜੀ, ਟਿੱਪਰ ਬਹੁਤ ਸਪੀਡ ਨਾਲ ਆ ਰਿਹਾ ਸੀ, ਮੰਨ ਲਓ 100 ਤੋਂ ਉੱਪਰ ਸੀ, ਉਹਦੀ ਸੂਈ ਵੀ 150 ਤੇ ਅੜੀ ਹੋਈ ਹੈ। ਮੰਨ ਲਓ ਉਹਦਾ ਡਰਾਈਵਰ ਭੱਜ ਗਿਆ ਮਾਰ ਕੇ, ਮੰਨ ਲਓ ਓਵਰਟੇਕ ਕਰ ਰਿਹਾ ਸੀ, ਸਿੱਧੀ ਟੱਕਰ ਹੋਈ ਹੈ। ਹਾਂਜੀ, ਸਾਡੇ ਇੱਥੇ ਮੁੰਡੇ ਖੇਤ 'ਚ ਕੰਮ ਕਰਨ ਡਏ ਸੀ, ਉਹਨਾਂ ਨੇ ਆ ਕੇ ਜੋ ਕਿ ਡੈਡ
ਪਟਿਆਲੇ ਤੋਂ ਬੱਸ ਜਿਹੜੀ ਹੈਗੀ ਹੈ, ਗੱਡੀ ਇਹ ਵੈਨ ਸਮਾਣੇ ਜਾ ਰਹੀ ਸੀਗੀ। ਉਧਰੋਂ ਕੋਈ ਟਿੱਪਰ ਵਾਲਾ ਸੀਗਾ, ਉਹ ਸਮਾਣੇ ਤੋਂ ਪਟਿਆਲੇ ਵੱਲ ਜਾ ਰਿਹਾ ਸੀਗਾ। ਹੁਣ ਇਹਦੇ ਵਿੱਚ ਕੋਈ ਇਹ ਕਲੀਅਰ ਨਹੀਂ ਕਹਿ ਸਕਦੇ ਵੀ ਗੱਡੀ ਵਾਲੇ ਦੀ ਗਲਤੀ ਹੈ ਜਾਂ ਟਰੱਕ ਵਾਲੇ ਦੀ ਗਲਤੀ ਹੈ, ਪਰ ਜੋ ਕੁਝ ਵੀ ਇਹ ਘਟਨਾ ਵਾਪਰੀ ਹੈ, ਇਹ ਜਿੰਨੀ ਵੀ ਆਪਾਂ ਮੰਦਭਾਗੀ ਕਹਿ ਸਕਦੇ ਹਾਂ, ਕਿਉਂਕਿ ਜਿਹੜੇ ਪਰਿਵਾਰਾਂ ਦੇ ਬੱਚੇ, ਜਿਹੜੇ ਘਰਾਂ ਦੇ ਚਿਰਾਗ ਅੱਜ ਵੀ ਬੁੱਝ ਗਏ ਨੇ, ਉਹਨਾਂ ਦੇ ਆਪਾਂ ਸਾਰੀ ਜ਼ਿੰਦਗੀ ਵੀ ਘਾਟਾ ਨਹੀਂ ਪੂਰਾ ਹੋ ਸਕਦਾ। ਡਰਾਈਵਰ ਸੀਗਾ, ਉਹਦੀ ਮੌਕੇ ਤੇ ਡੈਥ ਹੋ ਗਈ, ਤੁਸੀਂ ਵੇਖ
ਕੀ ਲੱਗਦਾ ਕਿੰਨੇ ਕੁ ਬੱਚੇ ਸੀ ਟੋਟਲ ਔਰ ਕਿੰਨੇ ਕੁ ਬੱਚੇ ਇੰਜਰਡ ਹੋਏ ਆ ਔਰ ਕਿੰਨੇ ਕੁ ਦੀ ਡੈਥ ਹੋਈ ਹੈ, ਕੁਝ ਜਾਣਕਾਰੀ?
ਜਿਹੜੇ ਟੋਟਲ ਬੱਚੇ ਨੇ, ਉਹ ਦੱਸੇ ਜਾਂਦੇ ਸੀ ਵੀ ਨੌ ਬੱਚੇ ਸੀਗੇ, 10ਵਾਂ ਡਰਾਈਵਰ ਸੀਗਾ। ਜੀ। ਤੇ ਨੌ ਬੱਚਿਆਂ ਵਿੱਚੋਂ ਜਿਹੜੇ ਤਕਰੀਬਨ ਛੇ ਬੱਚੇ ਨੇ, ਉਹਨਾਂ ਦੀ ਜਿਹੜੀ ਡੈਥ ਹੈ ਉਹ ਮੌਕੇ ਤੇ ਹੀ ਮਤਲਬ ਹੋ ਚੁੱਕੀ ਸੀ। ਤਿੰਨ ਬੱਚੇ ਜਿਹੜੇ ਇੰਜਰਡ ਨੇ, ਜੀ, ਉਹਨਾਂ ਨੂੰ ਜਿਹੜਾ ਹਸਪੀਟਲ 'ਚ ਰੈਫਰ ਕੀਤਾ ਹੈ।
ਔਰ ਕਾਰ ਜਿਹੜਾ ਚਾਲਕ ਸੀ ਮੌਕੇ ਤੇ, ਉਹ ਵੀ?
ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਜੀ।
ਓਕੇ, ਸੋ ਬਹੁਤ ਮਾੜੀ ਘਟਨਾ ਹੈ।
ਮਾੜੀ ਜਿਹੜੀ ਘਟਨਾ ਹੈ ਜਾਂ ਜਿਹੜੀ ਇਹ ਵਾਪਰੀ ਹੈ।
ਸੋ ਸਰਪੰਚ ਸਾਹਿਬ, ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ ਨੱਸੂਪੁਰ ਵਿਖੇ, ਔਰ ਤੁਹਾਡੇ ਗੁਆਂਢ ਦੇ ਵਿੱਚੋਂ ਸੀ ਮੁੰਡਾ?
ਹਾਂਜੀ, ਹਾਂਜੀ।
ਕੀ ਨਾਮ ਸੀ ਇਹਦਾ ਜਿਹੜਾ ਕਿਤੇ ਨਾ ਕਿਤੇ ਚਾਲਕ ਸੀਗਾ ਮੁੰਡਾ ਕਾਰ ਦਾ?
ਇਹਦਾ ਨਾਮ ਬਲਵਿੰਦਰ ਸਿੰਘ ਸੀ ਜੀ ਮੁੰਡੇ ਦਾ।
Okay, okay.
ਹਾਂਜੀ, ਹਾਂਜੀ।
ਅੱਛਾ, ਕਿਵੇਂ ਪਤਾ ਲੱਗਿਆ ਜੀ ਤੁਹਾਨੂੰ ਫਿਰ?
ਸਾਨੂੰ ਉੱਥੋਂ ਜੀ ਬਸ ਰਾਹਗੀਰਾਂ ਨੇ ਦੱਸਿਆ ਸਾਨੂੰ ਜੀ ਵੀ ਇਸ ਤਰ੍ਹਾਂ ਕਰਕੇ ਤੁਹਾਡੇ ਪਿੰਡ ਦੇ ਬੰਦੇ ਦੀ ਐਕਸੀਡੈਂਟ ਹੋ ਗਿਆ, ਤੁਹਾਡੇ ਪਿੰਡ ਦੀ ਗੱਡੀ ਹੈ। ਤੇ ਅਸੀਂ ਜਦੋਂ ਜਾ ਕੇ ਵੇਖਿਆ, ਇਹ ਬੱਚੇ ਲੈ ਕੇ ਜਾਂਦਾ ਸੀ ਪਟਿਆਲੇ ਜੀ।
Okay, okay.
ਹਾਂਜੀ।
ਇਹ ਵਾਪਸੀ ਜਦੋਂ ਬੱਚੇ ਲੈ ਕੇ ਆ ਰਹੇ ਸੀ, ਵਾਪਸੀ ਹੋਇਆ ਜੀ ਹਾਦਸਾ?
ਹਾਂਜੀ, ਵਾਪਸੀ ਆ ਰਿਹਾ ਸੀ ਤੇ ਟਿੱਪਰ ਵਾਲਾ ਕਿਤੇ ਕ੍ਰਾਸਿੰਗ ਲੈ ਰਿਹਾ ਸੀ ਬੱਸ ਤੋਂ ਤੇ ਸਿੱਧਾ ਟੱਕਰ ਹੋਈ ਹੈ ਜੀ ਅੱਗੋਂ।
ਔਰ ਜਿਹੜਾ ਇਹ ਚਾਲਕ ਸੀ ਨੌਜਵਾਨ ਹੈ, ਇਹਦੀ ਕਿੰਨੀ ਕੁ ਉਮਰ ਸੀ ਔਰ ਪਿੱਛੇ ਪਰਿਵਾਰ ਦੇ ਵਿੱਚ ਕੌਣ ਕੌਣ ਹੋ?
ਇਹਦੇ ਬੱਚੇ ਨੇ ਜੀ, ਦੋ ਬੇਟੇ ਨੇ, ਇੱਕ ਛੋਟੀ ਬੇਟੀ ਹੈ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਹੈ ਸੀ 35-36 ਸਾਲ ਦਾ ਜੀ।
ਨੌਜਵਾਨ ਸੀ?
ਹਾਂਜੀ, ਨੌਜਵਾਨ ਸੀ।
ਔਰ ਸੁਭਾਅ ਵੀ ਵਧੀਆ ਦੱਸਦੇ ਆ?
ਬਹੁਤ ਚੰਗੇ ਸੁਭਾਅ ਦਾ ਜੀ, ਕੋਈ ਨਸ਼ਾ ਪੱਤਾ ਨਹੀਂ, ਕੋਈ ਕਿਸੇ ਕੋਲ ਫਾਲਤੂ ਖਲੋਣਾ ਨਹੀਂ। ਸਵੇਰੇ ਆਪਦਾ ਜਾਣਾ ਕੰਮ ਤੇ, ਸ਼ਾਮ ਨੂੰ ਆਪਦਾ ਘਰ ਆਣਾ। ਇਹ ਨਹੀਂ ਹੈਗਾ ਮੋੜਾਂ ਤੇ ਖਲੋਣਾ ਜਾਂ ਉਰਾਂ ਪਰਾਂ, ਕਿਸੇ ਕੋਲ ਫਾਲਤੂ ਖਲੋਣਾ ਨਹੀਂ ਜੀ ਬੰਦੇ ਨੇ। ਬਹੁਤ ਚੰਗਾ ਮੁੰਡਾ ਸੀ ਜੀ।
ਬਹੁਤ ਸਰਪੰਚ ਸਾਹਿਬ ਮੰਦਭਾਗੀ ਘਟਨਾ ਕਹਿ ਲਓ, ਹਨਾ ਜੀ?
ਹਾਂਜੀ, ਹਾਂਜੀ, ਬਹੁਤ।
ਤੋ ਸੋ ਕੀ ਮਤਲਬ ਕਿਤੇ ਨਾ ਕਿਤੇ ਰੋਡ ਵੀ ਚੌੜਾ ਹੋਣ ਦੀ ਜ਼ਰੂਰਤ ਹੈ, ਹੋਰ ਵੀ ਕਾਫੀ ਚੀਜ਼ਾਂ ਨੇ ਜਿਨ੍ਹਾਂ ਦੀ ਲੋੜ ਹੈ, ਔਰ ਕਿਤੇ ਨਾ ਕਿਤੇ ਜਿਹੜੇ ਓਵਰਲੋਡ ਗੱਡੀਆਂ ਨੇ, ਇਹ ਵੀ ਕਾਫੀ ਜ਼ਿਆਦਾ ਇੱਥੇ ਚੱਲਦੀਆਂ ਨੇ, ਹਨਾ ਜੀ?
ਬਹੁਤ ਜੀ, ਬਹੁਤ। ਆਵਾਜਾਈ ਤਾਂ ਇੰਨੀ ਜ਼ਿਆਦੀ ਹੋ ਗਈ, ਟਿੱਪਰ ਤੇ ਲਾ ਲਓ ਹਿਸਾਬ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਰਾਹ ਲੰਘਣ ਵਾਲਾ ਦੂਸਰਾ ਬੰਦਾ ਇਹਦੇ ਪਿੱਛੇ ਮੋਟਰਸਾਈਕਲ ਨਹੀਂ ਚਲਾ ਸਕਦਾ ਜੀ।
ਔਰ ਇਸ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ, ਪਿੱਛੇ ਕੋਈ ਕਮਾਈ ਦਾ ਕੋਈ ਸਾਧਨ ਪਰਿਵਾਰ ਪਾਲਣ ਦਾ?
ਸਾਧਨ ਨਹੀਂ ਜੀ, ਇਕੱਲੀ ਵਿਚਾਰੀ ਘਰ ਕਿਵੇਂ ਚਲਾਏਗੀ, ਬੱਚੇ ਨੇ ਛੋਟੇ ਛੋਟੇ, ਪੜ੍ਹਦੇ ਨੇ।
ਕੀ ਐਮਐਲਏ ਸਮਾਣਾ ਚੇਤਨ ਸਿੰਘ ਜੌੜਾ ਮਾਜਰਾ, ਪ੍ਰਸ਼ਾਸਨ ਸਮਾਣਾ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
ਅਸੀਂ ਕਹਿਣਾ ਚਾਹੁੰਦੇ ਜੀ, ਚਲੋ ਜੋ ਭਾਣਾ ਵਾਪਰਨਾ ਜੀ ਉਹ ਤੇ ਵਾਪਰ ਗਿਆ, ਤੇ ਪਰਿਵਾਰ ਦੀ ਕੋਈ ਨਾ ਕੋਈ ਸਹਾਇਤਾ ਕੀਤੀ ਜਾਵੇ, ਇਹਨਾਂ ਨੂੰ ਆਪਣਾ ਕਾਨੂੰਨ ਮੁਤਾਬਕ ਸਾਰੀ ਜੋ ਬਣਦੀ ਸਜ਼ਾ ਉਹਨਾਂ ਨੂੰ ਮਿਲੇ ਜਿਹੜੇ ਦੋਸ਼ੀ।
ਜੀ।
ਅੱਜ ਦੀ ਇਹ ਜਿਹੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਇਹਦੇ ਕਈ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ। ਸਾਡੇ ਸਮਾਣੇ ਦੀ ਗ੍ਰੀਨ ਟਾਊਨ ਕਲੋਨੀ ਦੇ ਚਾਰ ਬੱਚੇ ਜੋ ਕਿ ਮੈਂ ਹੁਣੀ ਹਸਪੀਟਲ 'ਚ ਉਹਨਾਂ ਦੀ ਡੈੱਡ ਬੋਡੀ ਆਪਣੇ ਛੱਡ ਕੇ ਆਇਆ ਤੇ ਜੋ ਬਾਕੀ ਦੇ ਅੱਠ ਬੱਚੇ ਪਟਿਆਲਾ ਰੈਫਰ ਕੀਤੇ ਗਏ ਨੇ, ਜਿਹਦੇ 'ਚੋਂ ਕਾਫੀ ਬੱਚੇ ਸੀਰੀਅਸ ਨੇ।
ਜੀ। ਜੀ।
ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ, ਜੋ ਕਿ ਇਹ ਟਿੱਪਰ ਬਹੁਤ ਵਾਰ ਆਵਾਜ਼ ਉਠਾਉਣ ਤੋਂ ਬਾਅਦ ਵੀ ਇਹ ਟਿੱਪਰ ਰਾਤ ਦਿਨ ਇੱਥੇ ਜਿਹੜੀ ਫੁੱਲ ਸਪੀਡ ਤੇ ਚੱਲਦੇ ਰਹਿੰਦੇ ਨੇ। ਬਹੁਤ ਲੋਕਾਂ ਨੇ ਪਹਿਲਾਂ ਵੀ ਆਵਾਜ਼ਾਂ ਉਠਾਈਆਂ ਨੇ, ਹੁਣ ਵੀ ਉਠਾ ਰਹੇ ਹਾਂ। ਅੱਜ ਅਸੀਂ ਟਿੱਪਰ ਦੀ ਗਲਤੀ ਕਰਕੇ ਜੋ ਬਹੁਤ ਓਵਰ ਸਪੀਡ 'ਚ, ਜਿਹਨੇ ਕਿ ਇਨੋਵਾ ਜਿਹੜੀ ਡੇਲੀ ਬੱਚੇ ਸਕੂਲ ਸਮਾਣੇ ਤੋਂ ਬਿਪਸ ਸਕੂਲ ਪੜ੍ਹਨ ਜਾਂਦੇ ਸੀ ਬੱਚੇ, ਉਹ ਬੱਚਿਆਂ ਨੂੰ ਸਵੇਰੇ ਲੈ ਕੇ ਜਾਂਦੀ ਸੀ ਤੇ ਇਸ ਟਾਈਮ ਦੁਪਹਿਰ ਨੂੰ ਬੱਚਿਆਂ ਨੂੰ ਸਕੂਲ ਦੀ ਛੁੱਟੀ ਤੋਂ ਬਾਅਦ ਵਾਪਸ ਆਪਣੇ ਆਪਣੇ ਘਰਾਂ 'ਚ ਛੱਡਣ ਜਾਂਦੀ ਸੀ।
ਜੀ।
ਉਹ ਬੜੇ ਆਰਾਮ ਦੇ ਨਾਲ ਗੱਡੀ ਆ ਰਹੀ ਸੀ, ਜਿਹਦੇ ਕਿ ਓਵਰ ਸਪੀਡ ਇਸ ਨੇ ਟਿੱਪਰ ਵਾਲੇ ਨੇ ਬਹੁਤ ਬੇਰਹਿਮੀ ਨਾਲ ਉਸ ਇਨੋਵਾ 'ਚ ਮਾਰਿਆ। ਤੁਸੀਂ ਇਨੋਵਾ ਦਾ ਹਾਲ ਨਹੀਂ ਦੇਖ ਸਕਦੇ, ਅੱਖਾਂ ਨਾਲ ਇਨੋਵਾ ਦੇਖਦੇ। ਐਸੇ ਐਸੇ ਮੈਂ ਬੱਚੇ ਦੇਖ ਕੇ ਆਇਆ ਜਿਨ੍ਹਾਂ ਦੀ ਰੋਣਾ ਤਾਂ ਆਂਦਾ ਹੀ ਆਂਦਾ, ਬੱਚਿਆਂ ਦੀ ਸ਼ਕਲ ਨਹੀਂ ਨਜ਼ਰ ਆ ਰਹੀ। ਦੋ ਬੱਚਿਆਂ ਦੀ ਡੈੱਡ ਬੋਡੀ ਤਾਂ ਮੈਂ ਐਸੀ ਦੇਖ ਕੇ ਆਇਆ ਜਿਨ੍ਹਾਂ ਦੀ ਸ਼ਕਲ ਹੀ ਨਹੀਂ, ਉੱਥੇ ਬਿਲਕੁਲ ਯਾਨੀ ਕਿ ਡੈੱਡ ਹੋ ਚੁੱਕੇ ਨੇ ਉਹ।
ਕਿੱਥੋਂ ਬਿਲੋਂਗ ਕਰਦੇ ਤੁਸੀਂ? ਸਮਾਣੇ ਤੋਂ, ਓਕੇ।
ਇੱਥੇ ਨਾ ਇਸ ਸਕੂਲ 'ਚ ਸਾਡੀ ਬੱਚੀ ਪੜ੍ਹਦੀ ਹੈ।
ਓਕੇ।
ਤੇ ਇਹਨਾਂ ਗੱਡੀਆਂ ਦੇ ਵਿੱਚ ਹੀ ਆਉਂਦੀ ਉਹ।
ਓਕੇ ਜੀ, ਓਕੇ।
ਤੇ ਸਾਨੂੰ ਕਿਸੇ ਦੱਸਿਆ ਵੀ ਗੱਡੀ ਦਾ ਐਕਸੀਡੈਂਟ ਹੋ ਗਿਆ ਕਿ ਬੱਚੀ ਤੁਹਾਡੀ ਕਿਵੇਂ ਆ?
ਜੀ।
ਅਸੀਂ ਥੋੜ੍ਹਾ ਜਿਹਾ ਚਿਰ ਉਹਨੂੰ ਕੋਈ ਪੀੜ ਹੁੰਦੀ ਸੀ, ਅਸੀਂ ਉਹਨੂੰ ਲੈ ਕੇ ਆਏ ਹਾਂ ਸਕੂਲ ਚੋਂ।
ਜੀ। ਕਿੱਦਾਂ, ਬੱਚੀ ਤੁਹਾਡੀ ਠੀਕ ਹੈ ਜੀ?
ਨਹੀਂ, ਸਾਡੀ ਠੀਕ ਹੈ।
ਓਕੇ।
ਪਰ ਇਹ ਵੀ ਸਾਡੀਆਂ ਨੇ।
ਇਹ ਵੀ ਸਾਡੀਆਂ ਨੇ। ਔਰ ਕਿਤੇ ਨਾ ਕਿਤੇ ਸਰਦਾਰ ਸਾਹਿਬ, ਜੇ ਗੱਲ ਕਰੀਏ ਤਾਂ ਇਹ ਜਿਹੜਾ ਚਾਲਕ ਸੀਗਾ, ਇਹ ਕਿਹੜੇ ਪਿੰਡ ਤੋਂ ਸੀ?
ਇਹਦਾ ਡਰਾਈਵਰ ਜਿਹੜੇ ਨੇ, ਨਿਰਮਲ ਦੀਆਂ ਇੱਥੇ ਗੱਡੀਆਂ ਨੇ। ਅਸੀਂ ਬੱਚੀ ਐਤਕੀਂ ਹੀ ਪਾਈ ਸੀ ਸਕੂਲ 'ਚ।
Okay, okay.
ਤੇ ਇਹ ਬੱਚੀਆਂ, ਮੈਂ ਆਪਣੀ ਬੱਚੀ ਨੂੰ ਆਪਣੀ ਗੱਡੀ 'ਚ ਛੱਡ ਕੇ ਵੀ ਆਉਂਦਾ ਰਿਹਾ ਤੇ ਅੱਜ ਵੀ ਅਸੀਂ ਲੈ ਕੇ ਆਏ ਹਾਂ।
ਜੀ।
ਬਾਕੀ ਇਹ ਵੀ ਮੈਂ ਕਈ ਵਾਰ ਬੈਠਾ ਵਿਚਾਰ ਕਰਦਾ ਹਾਂ, ਗੱਡੀ ਤੇ ਅਸੀਂ ਲੈ ਕੇ ਆਉਂਦੇ ਹਾਂ, ਜਦੋਂ ਜਾਂਦੇ ਹਾਂ, ਟਿੱਪਰ ਵੇਖਦੇ ਹਾਂ ਜਾਂ ਗੱਡੀਆਂ ਵਾਲੇ ਵੇਖਦੇ ਹਾਂ ਵੀ ਬੱਚਿਆਂ ਵਾਲੀ ਸਕੂਲ ਬੱਸਾਂ ਨੂੰ ਸਾਈਡ ਨਹੀਂ ਦਿੰਦੇ।
ਜੀ। ਸਾਈਡ ਨਹੀਂ ਦਿੰਦੇ।
ਇਸ ਟਾਈਮ 2:30 ਵਜੇ ਉੱਥੇ 2:20 ਤੇ ਛੁੱਟੀ ਹੁੰਦੀ ਹੈ ਉਸ ਸਕੂਲ ਦੇ ਵਿੱਚ। ਜਦੋਂ 2:20 ਤੇ ਛੁੱਟੀ ਹੁੰਦੀ ਹੈ ਨਾ, ਉੱਥੇ ਵੀ ਬੜਾ ਟ੍ਰੈਫਿਕ ਹੁੰਦਾ ਹੈ। ਮੈਂ ਉਹ ਵੀ ਵੇਖ ਕੇ ਆਇਆ ਕਿ ਜੋ ਘਟਨਾ ਵਾਪਰੀ ਹੈ, ਹਾਂ, ਇਹ ਸਾਡੀ ਅੱਜ ਬੜੀ ਇੰਨੀ ਘਟਨਾ ਵਾਪਰੀ ਹੈ, ਕਈ ਘਰਾਂ ਦੇ ਜਿਹੜੇ ਬੁਝ ਗਏ ਨੇ।
ਚਿਰਾਗ ਬੁਝ ਸੋ ਬਹੁਤ ਮਾੜੀ ਗੱਲ ਹੈ ਔਰ ਕਿਤੇ ਨਾ ਕਿਤੇ ਸੜਕ ਦੇ ਵਿੱਚ ਡਰਾਈਵਿੰਗ ਦੀ ਕੁਤਾਹੀ ਹੋਈ ਹੈ।
ਬਿਲਕੁਲ, ਬਿਲਕੁਲ, ਅਸੀਂ ਤੇ ਇਹ ਕਹਾਂਗੇ ਕਿ ਇਹ ਬੱਚੇ ਉਹਨਾਂ ਦੇ ਨਹੀਂ ਹਨ, ਇਹ ਬੱਚੇ ਸਾਡੇ ਮੇਰੇ ਨੇ।
ਸਾਡੇ ਬੱਚੇ ਜੀ। ਸੋ ਸਰਦਾਰ ਸਾਹਿਬ ਭਾਵੁਕ ਹੁੰਦੇ ਹੋਏ, ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ Ik tara bole ਪੰਜਾਬੀ ਚੈਨਲ ਤੇ।